ਹੈਪੀ ਦੀਵਾਲੀ। ਦੀਵਾਲੀ ਦੀਆਂ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਖੁਸ਼ ਰਹੋ, ਪਟਾਕੇ ਧਿਆਨ ਨਾਲ ਚਲਾਓ। ਭਾਈ ਪਲੀਜ਼ ਇੱਕ ਸ਼ਾਊਟ ਆਊਟ। ਬਾਈ ਸ਼ਾਊਟ ਆਊਟ ਤੈਨੂੰ, ਸ਼ਾਊਟ ਆਊਟ। ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਫੇਵਰਟ ਤਿਉਹਾਰ ਮੇਰਾ ਦੀਵਾਲੀ ਅਹ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ ਫਿਰ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦੀਵਾਲੀ। ਉਦੋਂ ਮੈਂ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ। ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦੀਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਅਹ ਸ਼ਿਵਾਲਿਆ, ਉੱਥੇ ਜਾ ਕੇ, then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਵਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ। ਤੇ ਹੁਣ ਪਟ- ਹੁਣ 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 ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ ਦੀਵਾਲੀ is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ। ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, ਫੈਸਟੀਵਲ। ਹੈਪੀ ਦੀਵਾਲੀ। ਦੀਵਾਲੀ ਦੀਆਂ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਖੁਸ਼ ਰਹੋ, ਪਟਾਕੇ ਧਿਆਨ ਨਾਲ ਚਲਾਓ। ਭਾਈ ਪਲੀਜ਼ ਇੱਕ ਸ਼ਾਊਟ ਆਊਟ। ਬਾਈ ਸ਼ਾਊਟ ਆਊਟ ਤੈਨੂੰ, ਸ਼ਾਊਟ ਆਊਟ। ਪਹਿਲਾਂ ਬਾਈ ਮੈਂ ਵੀ ਬਹੁਤ ਪਟਾਕੇ ਚਲਾਉਂਦਾ, ਮੇਰੀ ਫੇਵਰਟ ਫੇਵਰਟ ਤਿਉਹਾਰ ਮੇਰਾ ਦੀਵਾਲੀ ਅਹ ਸੀਗਾ। ਮੁੜ ਕੇ ਜਦੋਂ ਮੈਂ ਫਿਰ ਘਰ ਜਦੋਂ ਇਕੱਲਾ ਹੋ ਗਿਆ, ਫਿਰ ਮੈਂ ਦੀਵਾਲੀ ਮਨਾਉਣੀ ਬੰਦ ਕਰਤੀ, ਮੈਂ ਉਦਾਸ ਹੋ ਗਿਆ ਸੀ ਫਿਰ। ਫਿਰ ਮੈਂ ਮੁੜ ਕੇ ਮਨਾਈ ਨਹੀਂ ਦੀਵਾਲੀ। ਉਦੋਂ ਮੈਂ ਦੀਵਾਲੀ ਮੇਰਾ ਫੇਵਰਟ ਤਿਉਹਾਰ ਹੈ। ਪਟਾਕੇ ਚਲਾਉਣੇ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਂ ਮਹੀਨਾ ਮਹੀਨਾ ਪਹਿਲਾਂ ਪਟਾਕਿਆਂ ਦੇ ਨਾ ਉਹਦਾ ਸੋਚਣ ਲੱਗ ਪੈਂਦਾ ਵੀ ਦੀਵਾਲੀ ਆਊਗੀ, ਪਟਾਕੇ ਚਲਾਵਾਂਗੇ। ਫਿਰ ਅਸੀਂ ਪਿੰਡ ਜਦੋਂ ਹੁੰਦੇ ਸੀ ਉਦੋਂ ਨਾ ਗੁਰਦੁਆਰਾ ਸਾਹਿਬ ਦੀਵੇ ਜਗਾਉਣੇ, ਫਿਰ ਮੰਦਿਰ ਸਾਡੇ ਹੁੰਦਾ ਸੀ ਸ਼ਿਵਜੀ ਮਹਾਰਾਜ ਦਾ ਇੱਕ ਅਹ ਸ਼ਿਵਾਲਿਆ, ਉੱਥੇ ਜਾ ਕੇ, then ਸਾਡੇ ਇੱਕ ਪੀਰਾਂ ਦੀ ਜਗ੍ਹਾ ਹੁੰਦੀ ਸੀ, ਫਿਰ ਉੱਥੇ ਵੀ ਜਾ ਕੇ ਦੀਵੇ ਜਗਾਉਣੇ। ਫਿਰ ਇੱਕ ਸਾਡੇ ਗੁੱਗਾ ਪੀਰ ਦੀ ਜਗ੍ਹਾ ਸੀ, ਉੱਥੇ ਵੀ ਅਸੀਂ ਜਾ ਕੇ ਦੀਵੇ ਜਗਾਉਣੇ। ਉਹ ਨਾ ਪੂਰਾ ਜਿਹੜਾ ਸ਼ਾਮ ਨੂੰ ਚਾਰ ਵਜੇ ਤੋਂ ਸ਼ੁਰੂ ਹੋ ਜਾਂਦਾ ਸੀ, ਪਹਿਲਾਂ ਦੀਵੇ ਜਗਾਉਣੇ, ਫਿਰ ਘਰੇ ਆ ਕੇ ਵੇਟ ਹੋਣਾ ਕਿ ਹੁਣ ਪਟਾਕੇ ਚਲਾਵਾਂਗੇ। ਫਿਰ ਜਿਹੜੇ ਸਾਡੇ ਤੋਂ ਉਮਰ 'ਚ ਵੱਡੇ ਹੁੰਦੇ ਸੀ ਤੇ ਜਿਹੜੇ ਬਾਹਰੋਂ ਆਏ ਹੁੰਦੇ ਸੀ ਵਲੈਤੀਏ, ਉਹਨਾਂ ਕੋਲ ਪਟਾਕੇ ਜ਼ਿਆਦਾ ਹੁੰਦੇ ਸੀ। ਫਿਰ ਆਪਣੇ ਚਲਾ ਕੇ ਅਸੀਂ ਉਹਨਾਂ ਨਾਲ ਦੇਖੀ ਜਾਣਾ ਵੀ ਯਾਰ ਸਾਨੂੰ ਵੀ ਦਿਓਗੇ ਥੋੜੇ, ਯਾਰ ਅਸੀਂ ਵੀ ਚਲਾ ਲਈਏ। ਬਹੁਤ ਫੇਵਰਟ ਤਿਉਹਾਰ ਸੀ ਮੇਰਾ ਯਾਰ ਦੀਵਾਲੀ ਯਾਰ। ਤੇ ਹੁਣ ਪਟ- ਹੁਣ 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 ਪਟਾਕਿਆਂ ਤੋਂ ਡਰ ਜਿਹਾ ਲੱਗਦਾ ਵੀ ਛੱਡੋ ਪਰੇ ਯਾਰ ਕਾਹਨੂੰ। ਪਰ ਦੀਵਾਲੀ is my favourite, ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ ਚ ਫੈਸਟੀਵਲ। ਫੈਸਟੀਵਲ ਹੀ ਹੁੰਦਾ ਨਾ? ਹਾਂ, ਫੈਸਟੀਵਲ ਹੁੰਦਾ ਨਾ, ਫੈਸਟੀਵਲ।